ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਅੱਜ ਦੀ ਵੀਡੀਓ ਵਿੱਚ ਬਈ ਸੱਤ ਨਗ ਦਿਖਾਵਾਂਗੇ ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤੇ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਨਾਮ ਤੇ ਐਡਰੈਸ ਬੋਲ ਦਿਓ।
ਸਤਿ ਸ਼੍ਰੀ ਅਕਾਲ ਜੀ। ਨਾਮ ਚਮਕੌਰ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਨੇੜੇ ਤਪਾ ਮੰਡੀ, ਚਾਰ ਕਿਲੋਮੀਟਰ।
ਤਪਾ ਮੰਡੀ ਜੀ। ਹਾਂ, ਚਾਰ ਪੰਜ ਕਿਲੋਮੀਟਰ ਹੈ ਜੀ।
ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਚਾਰ ਇਕਾਹਠ ਪਚਵੰਜਾ ਇੱਕ ਸੌ ਦੋ ਜੀ।
ਹੂੰ ਠੀਕ ਹੈ ਬਾਈ। ਤੇ ਬਾਈ ਪਹਿਲੇ ਨੰਬਰ ਵਾਲੀ ਵੜ ਖੋਲ ਲਓ, ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਡਾਕਟਰ, ਮਗਰਲੇ ਥਣ ਦੀ ਤਿੱਲ ਆ।
ਠੀਕ ਆ, ਠੀਕ ਆ,
ਇਹਨੂੰ ਵੀਹ ਬਾਈ ਦਿਨ ਹੋ ਗਏ ਸੂਈ ਨੂੰ, ਆ ਬੱਚਾ ਇਹਦਾ।
ਠੀਕ ਆ। ਬੱਚਾ ਹੀ ਆ ਮਗਰ ਹਨਾ?
ਹਾਂ ਜੀ ਹਾਂ।
ਠੀਕ ਆ। ਤੇ ਦੁੱਧ ਵੱਧ ਕਿੰਨਾ ਹੋ?
ਦੁੱਧ ਹੁਣ ਤੇਰਾਂ ਲੀਟਰ ਜਮਾ ਮਿਣ ਕੇ ਦੇ ਦਿਆਂਗੇ ਆਪਾਂ, ਚਾਰ ਡੰਗ ਚੋਈ ਜਾਵੇ ਆਪਣੇ ਘਰੇ ਭਾਵੇਂ।
ਠੀਕ ਆ, ਭਾਵੇਂ ਦੋ ਡੰਗ ਚੋਲੇ, ਚਾਹੇ ਬਾਈ ਕਹਿੰਦਾ ਚਾਰ ਡੰਗ ਚਵਾਈ ਕਰ ਲਿਓ, ਠੀਕ ਹੈ ਕਿ ਨਹੀਂ? ਤੇ ਮੁੱਲ ਕੀ ਇਹਦਾ ਜਾਇਜ਼ ਆ,
ਮੁੱਲ ਇਹਦਾ ਚੌਂਤੀ ਹਜ਼ਾਰ ਆ ਡਾਕਟਰ, ਮਾਨ ਤਾਨ ਕਰਾਂਗੇ ਉਹ ਜਿਹਾ।
ਮਾਨਤਾਨ ਹੋ ਜੂ। ਚੌਂਤੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ, ਤਿੰਨ ਥਣਾਂ ਦੀ ਤਾਂ ਜਮਾ ਹੱਥ ਵੀ ਨਾ ਲਾਵੇ ਬੰਦਾ ਕੋਈ, ਜਮਾ ਇੱਕ ਨੰਬਰ ਚਵਾਈ ਆ।
ਠੀਕ ਆ। ਹੂੰ, ਕਿਹੜੇ ਥਾਂ ਤੋਂ ਚੱਲ ਇਹ?
ਮਗਰਲੇ ਦੀ ਆ ਡਾਕਟਰ।
ਉਹ ਉਧਰ ਕਵੈਣੀ ਵਾਲੇ ਪਾਸੇ ਆ ਨਾ।
ਹਾਂ, ਉਤਲੇ ਥਣ।
ਠੀਕ ਆ, ਇਧਰੋਂ ਮਾੜਾ ਦਿਖਾ ਦਿੰਦੇ ਬਈ, ਕੈਮਰਾ ਮਾਰ ਦਿੰਦੇ। ਜਮੀ ਬੰਦ ਆ।
ਹਾਂ ਹਾਂ, ਪਹਿਲਾਂ ਤੋਂ ਜਮਾਂਦਰੂ ਹੀ ਮੰਨ ਚੜਿਆ ਬਈ ਆ ਥਣ ਤਾਂ ਹੁਣ ਤਿੰਨ ਜਮਾ ਓਕੇ ਨੇ ਜੀ।
ਠੀਕ ਆ, ਤਾਂ ਜਿਹੜਾ ਬਾਈ। ਠੀਕ ਆ ਬਾਈ, ਮੁੱਲ ਚੌਂਤੀ ਹਜ਼ਾਰ ਹੈ ਨਾ।
ਹਾਂਜੀ ਹਾਂਜੀ।
ਅੱਗੇ ਵੀਰੇ ਦੋ ਨੰਬਰ ਖੋਲ ਲਓ, ਕੀ ਡਿਟੇਲ ਆ ਬਾਈ ਇਹਦੀ?
ਇਹ ਡਾਕਟਰ ਦੂਜਾ ਸੂਆ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਚੌਦਾਂ ਕਿਲੋ ਦੁੱਧ ਜਮਾ ਮਿਣ ਕੇ ਦੇ ਦਾਂਗੇ।
ਹੂੰ, ਬੱਚਾ ਕਿਹੜਾ ਇਹਦਾ?
ਬੱਚੇ ਦਾ ਆਹ ਡੱਬਾ।
ਆਹ ਬੱਚਾ ਹੈ, ਠੀਕ ਆ।
ਹਾਂ,
ਤੇ ਦੁੱਧ ਬਾਅਦ
ਦੁੱਧ ਹੁਣ ਚੌਦਾਂ ਲੀਟਰ ਹੈ ਇਹਦੇ ਥੱਲੇ।
ਚੌਦਾਂ ਲੀਟਰ ਹੈ, ਠੀਕ ਆ ਬਾਈ। ਤੇ ਚੌਦਾਂ ਲੀਟਰ ਦੁੱਧ ਬਾਈ ਨੇ ਦੱਸਿਆ, ਭਾਵੇਂ ਦੋ ਡੰਗ ਚੋ ਲਿਓ ਬਾਈ।
ਆ ਜਾ।
ਤੇ ਕੱਦ ਬੈੱਡ ਠੀਕ ਆ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਹੈ ਜੀ ਜਮਾ।
ਠੀਕ ਆ ਬਾਈ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਪੰਤਾਲੀ ਹਜ਼ਾਰ ਹੈ ਜੀ, ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ। ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ। ਠੰਡੀ ਸੀਲ ਸਾਊ।
ਜਮਾ ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਮਾਰੀ ਚੱਲ, ਕੋਈ ਵਾਸਤਾ ਨਹੀਂ।
ਠੀਕ ਆ ਬਾਈ। ਥਣ ਝੋਲੀ ਬਾਈ ਨੇੜ ਤੋਂ ਇੱਕ ਵਾਰੀ ਜ਼ਰੂਰ ਚੈੱਕ ਕਰਵਾਵਾਂਗੇ।
ਹਾਂ ਲੈ ਜਾ ਭਾਵੇਂ, ਹਾਂ ਜਿਵੇਂ ਮਰਜ਼ੀ ਹੱਥ ਮਾਰੀ ਜਾ, ਕੋਈ ਵਾਸਤਾ।
ਹੂੰ, ਅੱਗੇ ਭਰਾ ਤਿੰਨ ਨੰਬਰ।
ਤਿੰਨ ਨੰਬਰ ਤੇ ਵੀ ਦੂਜਾ ਸੂਆ ਡਾਕਟਰ, ਇਹਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ।
ਠੀਕ ਆ। ਬੱਚਾ
ਬੱਚਾ ਹੈਗਾ ਮਗਰ ਹੀ ਖੜਾ ਤੁਹਾਡੇ।
ਆਹ ਤੇ ਉਹਦਾ ਆਹ ਸੀਗਾ, ਉਹਦਾ ਬੈਠਾ ਸੀ ਨਾ ਉਹ ਉਹਦਾ।
ਹਾਂਜੀ ਹਾਂਜੀ, ਉਹਦਾ ਹਾਂ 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 ਬੈਠਾ ਸੀ ਉਹਦਾ, ਉਹ ਦੂਜੀ ਦਾ ਆ ਜਾ।
ਠੀਕ ਆ ਬਾਈ, ਠੀਕ ਆ ਬਾਈ। ਦੁੱਧ ਬਾਅਦ ਕਿੰਨਾ ਹੁਣ?
ਦੁੱਧ ਇਹਦੇ ਥੱਲੇ ਹੈਗਾ ਹੁਣ ਮੰਨ ਹੈ ਤੇਰਾਂ, ਆਪਾਂ ਬਾਰਾਂ ਕਹਿ ਕੇ ਦੇਵਾਂਗੇ ਜੀ।
ਠੀਕ ਆ ਬਾਈ। ਹੂੰ, ਗਰਮੀ ਗੁਰਮੀ ਮੰਨਦੀ ਹੈ ਕਿ ਨਹੀਂ?
ਭੋਰਾ ਵੀ ਨਹੀਂ ਜਮਾ, ਭਾਵੇਂ ਪੱਖੇ ਬੰਦ ਕਰਕੇ ਜਮਾ ਧੜਕਣ ਭੋਰਾ ਹੈ ਹੀ ਨਹੀਂ ਜਮਾ।
ਠੀਕ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇਹਦਾ ਚਾਲੀ ਹਜ਼ਾਰ ਆ ਡਾਕਟਰ, ਮਾਨਤਾਨ ਕਰਾਂਗੇ ਜੀ।
ਚਾਲੀ ਹਜ਼ਾਰ। ਮਾਨਤਾਨ ਹੋ ਜੂ? ਚਾਲੀ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਠੰਡੀ ਠੁੰਡੀ ਕਿਵੇਂ ਆ?
ਜਮਾ ਇੱਕ ਨੰਬਰ ਹੈ ਜੀ, ਜਮਾ ਭੋਰਾ ਸਵਾਲ ਪੈਦੇ ਨਹੀਂ।
ਠੀਕ ਹੈ। ਅੱਗੇ ਵੀਰੇ ਚਾਰ ਨੰਬਰ ਖੋਲ ਦੋ ਬਾਈ ਇਹਨੂੰ, ਖੋਲ ਦੋ ਬਾਈ।
ਹਾਂਜੀ, ਇਹ ਵੀ ਦੂਜਾ ਸੂਆ ਡਾਕਟਰ,
ਕਿੰਨੇ ਦੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਤਿੰਨ ਮਹੀਨੇ ਸੂਈ ਨੂੰ।
ਠੀਕ ਆ। ਬੱਚਾ ਆਹ ਡੱਬੀ ਬੱਚਾ ਮਗਰ ਬੱਚੀ ਆ ਬਾਈ।
ਇਹਦੀ ਆ ਬੱਚੀ ਆ, ਆ ਡੱਬੀ। ਹਾਂ ਹਾਂ,
ਠੀਕ ਆ। ਤੇ ਦੁੱਧ ਬਾਅਦ ਕਿੰਨਾ ਹੁਣ?
ਦੁੱਧ ਹੁਣ ਗਿਆਰਾਂ ਤੋਂ ਬਾਹਰ ਹੀ ਹੋਊਗਾ ਜੀ, ਜਮਾ ਗਿਆਰਾਂ ਮਿਣ ਕੇ ਦੇ ਦੇਂਗੇ।
ਅੱਛਾ, ਠੀਕ ਆ ਬਾਈ। ਤੇ ਮੁੱਲ ਕੀ ਇਹਦਾ?
ਇਹਦਾ ਛੱਤੀ ਹਜ਼ਾਰ ਆ ਜੀ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ?
ਸੀਲ ਠੰਡੀ, ਨਿਆਣਾ ਵੀ ਨਾ ਲਾਇਓ ਜੀ, ਭਾਵੇਂ ਐਂ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਛੱਤੀ ਹਜ਼ਾਰ ਰੁਪਇਆ ਮੁੱਲ। ਠੀਕ ਠੀਕ ਆ ਬਾਈ।
ਐ ਥਣ ਤੁਹਾਨੂੰ ਨੇੜ ਤੋਂ ਦਿਖਾ ਦੇ ਡਾਕਟਰ, ਬੜਾ ਚੰਗਾ ਥਾਣਾ ਨਜਾਇਜ਼ ਤੇ ਚੋਣ ਹੈ, ਜਿਹੋ ਜਿਹਾ ਥਾਣਾ ਉਹੋ ਜਿਹੀ ਚੋਣ ਲੱਗਿਆ ਮੋਟਾ ਮੋਟਾ।
ਠੀਕ ਆ। ਹੂੰ, ਠੀਕ ਆ। ਹੂੰ, ਮੁੱਲ ਛੱਤੀ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਵੀਰੇ ਪੰਜ ਨੰਬਰ ਖੋਲ ਲਓ। ਕੀ ਡਿਟੇਲ ਆ ਬਾਈ ਇਹਦੀ?
ਇਹ ਤੀਜਾ ਸੂਆ ਡਾਕਟਰ, ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ, ਦੁੱਧ ਬਾਰਾਂ ਕਿਲੋ
ਹੂੰ, ਠੀਕ ਆ। ਠੀਕ ਆ। ਬੱਚਾ ਹੈਗਾ ਨਾ?
ਆ ਜਾ। ਨਾ ਇਹਦਾ ਬੱਚਾ ਹੈ ਨਹੀਂ ਡਾਕਟਰ, ਇਹਨਾਂ ਦੋਨਾਂ ਦੀ ਹੈ ਨਹੀਂ ਬੱਚੇ।
ਠੀਕ ਆ ਬਾਈ। ਹੂੰ, ਤੇ ਮੁੱਲ ਕਿੰਨਾ ਕਹਿੰਦਾ ਫਿਰ?
ਮੁੱਲ ਇਹਦਾ ਤੀਹ ਹਜ਼ਾਰ ਆ,
ਤੀਹ ਹਜ਼ਾਰ ਰੁਪਇਆ। ਮਾਨਤਾਨ ਹੋ ਜੂ?
ਮਾਨਤਾਨ ਕਰਾਂਗੇ ਇਲਾਜ।
ਤੀਹ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੋੜ ਲਿਆ ਬਾਈ।
ਥਾਣ ਥੋਣ ਇਹਦਾ ਵੀ ਬੜਾ ਚੰਗਾ ਡਾਕਟਰ, ਨਜਾਇਜ਼।
ਹੂੰ, ਚਵਾਈ ਚੁਈ ਕਿਵੇਂ?
ਚਵਾਈ ਚੂਵੀ ਵੀ ਇੱਕ ਨੰਬਰ ਆ ਜਮਾ।
ਠੀਕ ਆ, ਲੈ ਚਲੋ ਬਾਈ। ਅੱਗੇ ਬਾਈ ਛੇ ਨੰਬਰ ਖੋਲ ਲਓ। ਕੀ ਡਿਟੇਲ ਆ ਵੀਰੇ ਦੀ?
ਛੇ ਨੰਬਰ ਤੇ ਤੀਜਾ ਸੂਆ ਡਾਕਟਰ, ਇਹ ਇਹ ਤਿਲ ਆ ਗਈ ਮਾਂਗਰਲੇ ਥਣ ਦੀ, ਤੇ ਦੁੱਧ ਨੌ ਕਿਲੋ,
ਠੀਕ ਆ। ਹੂੰ, ਠੀਕ ਆ। ਠੀਕ ਆ ਬਾਈ। ਇੱਕ ਥਣ ਤੋਂ ਬਾਈ ਤਿਲ ਆ, ਫੇਸ ਨੇੜ ਤੋਂ ਚੈੱਕ ਕਰ ਲਓ ਹਨਾ। ਇੱਕ ਥਣ ਤੋਂ ਤਿਲ ਆ, ਤਿੰਨ ਸਹੀ ਚੱਲਦੇ ਹਨਾ।
ਤਿੰਨ ਜਮਾ ਓਕੇ ਜੀ।
ਬਹੁਤ ਠੀਕ ਆ। ਤੇ ਕੀ ਮੁੱਲ ਆ ਜਾਇਜ਼ ਜਾਇਜ਼?
ਜਾਇਜ਼ ਮੁੱਲ ਪੰਦਰਾਂ ਜੀ, ਤੇਰਾਂ ਹਜ਼ਾਰ ਦੀ ਬੈਠ ਦੇ ਦਿਆਂ।
ਪੰਦਰਾਂ ਹਜ਼ਾਰ ਰੁਪਇਆ ਮੁੱਲ ਆ, ਤੇਰਾਂ ਹਜ਼ਾਰ ਦੀ ਬਾਈ ਕਹਿੰਦਾ ਵੈੜ ਜਿਹੜੀ ਦੇ ਦਿਆਂਗੇ ਬਾਈ। ਇਹ ਬੱਚੀ ਦੀ ਕਿੰਨੀ ਕੁ ਉਮਰ ਹੈ ਜੀ?
ਇਹ ਖੀਰ ਹੋਈ ਆ ਹਜੇ ਦੋ ਮਨ ਵਿਚਾੜਲੇ ਝਾਕਦੀ ਆ ਦੰਦ ਜੀ।
ਅੱਛਾ।
ਹਾਂ,
ਹੂੰ, ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਮਾਂ ਥੱਲੇ ਬਾਈ ਤੇਈ ਕਿਲੋ ਦੁੱਧ ਸੀਗਾ ਜੀ।
ਮੂੰਹ ਸੁਨੱਖੀ ਆ ਨਾ ਬੱਚੀ।
ਬਾਹਲੇ ਸੁੱਕਣੇ ਅੱਖੇ ਜਮਾ ਕਬੂਤਰ ਦਾ ਬੱਚਾ ਹੀ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਡਾਕਟਰ ਪੰਦਰਾਂ ਕਰਾਉਣਾ, ਪੰਦਰਾਂ ਕਰਾ ਲਓ, ਤੇਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ ਪੰਦਰਾਂ ਕਰਾ ਲਓ, ਤੇਰਾਂ ਹਜ਼ਾਰ ਦੀ ਬੱਚੀ ਹੈ ਜਿਹੜੀ ਦੇ ਦਿਆਂਗੇ। ਨਗ ਸੀਗੇ ਬਾਈ ਕੋਲੇ ਸੱਤ ਸੱਤ ਹੀ ਦਿਖਾ ਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।